ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਾਲ ਤੱਕ ਸਾਹਿਬ ਨੂੰ ਸਮਰਪਿਤ ਉੱਥੇ ਮੱਥਾ ਟੇਕੂਗਾ ਉਸ ਦਲ ਪੰਥ ਉਸ ਚੱਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਾਂਗੇ ਜਿਹੜਾ ਆਪਦੇ ਇਤਿਹਾਸ ਨੂੰ ਬਹਿਰਾਊਗਾ ਬੁੱਢੇ ਦਲ ਦੀ ਗੱਲ ਕੀਤੀ ਉਹਨੇ ਜੈੱਟ ਪਲਾਸ ਸਿਕਿਉਰਿਟੀ ਲਈ ਫਿਰਦੇ ਆ ਹਾਲਾਂਕਿ ਅਸੀਂ ਉਸ ਨੂੰ ਚੱਥੇਦਾਰ ਬੁੱਢੇ ਦਲ ਦਾ ਨਹੀਂ ਮੰਨਦੇ ਕਾਗਜ਼ਾਂ 'ਚੋਂ ਬਣਿਆ ਫਿਰੇ ਉਹਨਾਂ ਨੇ ਇੰਨੇ ਕ ਬੰਦੇ ਕਤਲ ਕਰਤੇ ਮੈਨੂੰ ਕਿੱਥੇ ਛੱਡਣਗੇ ਪਰ ਮੈਂ ਬੋਲੂਗਾ ਗੁਨਾਹਗਾਰ ਉਹ ਹੋਇਆ ਜਿਹਨੂੰ ਸੱਚ ਪਤਾ ਓਏ ਬੋਲਦਾ ਹੀ ਨਹੀਂ ਸੰਪਰਦਾਵਾਂ ਕਿੰਨੀਆਂ ਤੁਰਨ ਅਦੂ ਬਾਦ ਦਾਲ ਬਾਬਾ ਬੀਦੀ ਚੰਦ ਸਾਹਿਬ ਇੱਕ ਵਾਰੀ ਦਰਬਾਰ ਲੱਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪਛਾ ਕੇ ਇੱਕ ਸਿੰਘ ਨੂੰ ਦਿੱਤੀ ਉਹਨਾਂ ਦਾ ਨਾਂ ਪੁੱਛ ਲਿਆ ਲੈਣਾ ਨਹੀਂ ਗਲਤ ਨਾ ਲਿਆ ਜਾਵੇ ਜਦੋਂ ਸ਼ਿਕਾਰ ਲਈ ਗਏ ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ 10ਵੇਂ 6ਵੇਂ ਪਾਸ਼ਾ ਨੇ ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅ즈ਮਲ ਖਾਨ ਨੇ ਫੜ ਲਿਆ ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ ਉਹ ਕਹਿੰਦੇ ਪਤਾ ਕਰੋ ਸਿੰਘਾ ਨੇ ਪਤਾ ਕੀਤਾ ਸੂ ਮਿਲੀ ਜੀ ਉਹ ਤਾਂ ਅ즈ਮਲ ਖਾਨ ਫੜੀ ਫਿਰਦਾ ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ ਉਹ ਕਹਿੰਦਾ ਕੁੜੀ ਰੱਖ ਲੈ ਬਾਜ ਵੀ ਰਹਿਣ ਦੇ ਮੈਂ ਕਹਿ ਦਿੰਦਾ ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ ਚ ਛੇਵੇਂ ਪਾਸ਼ਾ ਨੂੰ ਕਹਿੰਦਾ ਪੈਦੇਖਾ ਕਹਿੰਦਾ ਛੇਵੇਂ ਪਾਤਸ਼ਾਹ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੋਡੇ ਸਿੱਖ ਝੂਠ ਬੋਲਦੇ ਆ ਬਾਜ ਸਾਡੇ ਘਰੇ ਨਹੀਂ ਹੈਗਾ ਉਹ ਕਹਿੰਦੇ ਜੀ ਹੈਗਾ ਉਹਨਾਂ ਨੇ ਲਿਆ ਕੇ ਬਾਜ ਦਿਖਾਤਾ ਇਹਨਾਂ ਦੇ ਘਰੋਂ ਲਿਆਂਦਾ ਪੈਦੇਖਾ ਗੁੱਸੇ 'ਚ ਆਇਆ ਰੋਹ 'ਚ ਆਇਆ ਕਹਿੰਦਾ ਸਿੱਖ ਵੀ ਝੂਠੇ ਗੁਰਨਾਨਕ ਦਾ ਘਰ ਵੀ ਝੂਠਾ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ 'ਚ ਉੱਠੇ ਮਾਰ ਮਾਰ ਮੁਕਿਆਂ ਦਾ ਮੂੰਹ ਭਾਂਤਾ ਪੈਦੇਖਾ ਕਹਿੰਦਾ ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ ਬਿਧੀ ਚੰਦ ਦਾ ਦਲਪੰਥ ਕਹੂੰਗਾ ਮੈਂ ਜਿੱਤੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚਮੰਚ ਕਹਿ ਦੂੰਗਾ ਉਸ ਬਾਬਾ ਬਿਧੀ ਚੰਦ ਦਾ ਦਲਪੰਥ ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰਨਾਣਕ ਦਾ ਘਰ ਝੂਠਾ ਓਏ ਉਹਨੇ ਮਹਾਰਾਜ ਦੀ ਹਜ਼ੂਰੀ ਦੀ ਬੰਦਾ ਕੁੱਟਤਾ ਪੈ ਦੇਖਾ ਜਿਹੜਾ ਦੋ ਸਾਨਾਂ ਨੂੰ ਭੇਡਦਿਆਂ ਨੂੰ ਐਂ ਕਰ ਦਿੰਦਾ ਹੁੰਦਾ ਸੀ ਇੰਨਾ ਬਲਵਾਨ ਸੀਗਾ ਤੇ ਇੱਥੇ ਉਹਨਾਂ ਦੀ ਮਜੂਦ ਸੰਪਰਦਾਮਾ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ ਚ ਸਿੱੜਤੇ ਹਜੇ ਤੱਕ ਉੱਠੇ ਹੀ ਨਹੀਂ ਅਸੀਂ ਕਿਵੇਂ ਕਹਿ ਦਾਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਪਿਰਦੇ ਆ ਤਰਨਾ ਦਲ ਆਉਂਦਾ ਉਤੋਂ ਬਾਅਦ ਜਿਹਦੇ ਮਜੂਤਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਗੇ ਤਰਨਾ ਦਲ ਦਾ ਫਰਜ ਕੀ ਸੀਗਾ ਕਿੱਥੋਂ ਆਈ ਸੰਪਰਦਾ ਨੌਜਵਾਨਾਂ ਨੂੰ ਭਰਤੀ ਕਰਨਾ ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ ਸੀਗਾ ਜਿੱਥੇ ਲੋੜ ਸੀ ਉਹ ਗਾਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ ਐਨੇ ਸਿੰਘ ਤਿਆਰ ਹੋ ਗਏ ਅੱਗੇ ਚੱਲੋ ਕਿੱਥੇ ਆ ਹਰੀਆਂ ਬੇਲਾਂ ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ ਛੋਟੀਆਂ ਬੇਲਾਂ ਹਰੀਆਂ ਕਰਨੀਆਂ ਕਿੱਥੇ ਆ ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਥੋੜੀਆਂ ਉਹ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਨੂੰ ਕਹਿੰਦੇ ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀ ਕਿ ਨਿਸ਼ਾਨ ਸਾਹਿਬ ਦੇ ਥੱਲੇ ਤੇ ਹੁਣ ਲੜਨ ਉਹਨਾਂ ਖਾਤਰ ਤੂੰ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ ਜੱਟਾਂ ਨੂੰ ਜ਼ਮੀਨਾਂ ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ ਉਹ ਤੁਸੀਂ ਤਾਂ ਲੈ ਗਏ ਖੋ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ ਤੁਸੀਂ ਤਾਂ ਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ ਦੰਦਮੀ ਟਕਸਾਲ ਬਾਬਾ ਹਰਨਾਮਨ ਨੂੰ ਧੁਮਾਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦੰਦਮੀ ਟਕਸਾਲ ਦਾ ਮੁਖੀ ਆ ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ ਤੇ ਦਰਬਾਰ ਦੇ ਵਿੱਚ ਕੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ ਐਨੇ ਸਰੂਪਾਂ ਨੂੰ ਅੱਗ ਲੱਗ ਗਈ ਐਨੇ ਸਰੂਪ ਗਾਇਬ ਹੋ ਗਏ ਉਹ ਜੇ ਹਜੇ ਤੱਕ ਬੋਲੇ ਨਹੀਂ ਤਾਂ ਅਸੀਂ ਕਿਵੇਂ ਕਹਦਾ ਗਏ ਹੇ ਦੰਦਮੀ ਟਕਸਾਲ ਦੇ ਮੁਖੀ ਆ ਇਹਨਾਂ 'ਚੋਂ ਖੂਨ ਹੀ ਹੈੜੀ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਊਗਾ ਜੱਥੇਦਾਰ ਯਾਰ ਦੰਦਮਾਨ ਸਾਹਿਬ ਦਾ ਜੇ ਹੈਗੇ ਤਾਂ ਹੋਊਗਾ ਈ ਡਿੱਕ ਡਿੱਕ ਗੰਭ ਪਾੜ ਡੱਕ ਪਿਆ ਜੇ ਹੈਗੇ ਆ ਤਾਂ ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜੱਥੇਬੰਦੀ ਵਾਲਾ ਸਾਡਾ ਜੱਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆਂ ਥੋੜੀ ਹਵਾਲਣੀ ਕੋਈ ਝਾਕ ਸਕਦਾ ਤੂੰ ਨੌਜਵਾਨ ਧੀਆ 20 ਸਾਲਾਂ ਦੀ ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਤੱਕ ਤੇਰੀ ਅੱਖ ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰ ਆ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਤੀ ਘਰੋਂ ਨਿਕਲਦੂ ਕੋਈ ਬਾਤ ਚਾਹ ਪਹਿਲੋਂ ਕੜਨਾਪ ਹੋ ਜਾਂਦੀ ਐ ਸੇ ਇਨਾ ਪੰਜਾਬਮਾਲੀਆਂ ਨੂੰ ਕਿਵੇਂ ਕਹਿਣਗੇ ਸਾਡਾ ਜੱਥੇਦਾਰ ਆ ਕਿਵੇਂ ਕਹਿਦਗੇ ਜੱਥੇਦਾਰ ਆ ਜੱਥੇਦਾਰ ਐਵੇਂ ਨਹੀਂ ਬਣਦੇ ਜੱਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ ਜੱਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਵਾਂਗੂ ਆਪਦੇ ਬੱਚਾਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ ਬੋਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ ਅਸੀਂ ਕਹਿੰਨੇ ਆ ਸਾਡੇ ਜੱਥੇਦਾਰ ਚੌਪਰ ਰੱਖਣ ਪ੍ਰਾਈਵੇਟ ਜੈੱਟ ਰੱਖਣ ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜੱਥੇਦਾਰ ਆ ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗਿਆ ਸਿੱਖਾਂ ਦਾ ਜੱਥੇਦਾਰ ਆ ਤੋ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਝ। ਕੱਲਿਆ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ। ਕਿੱਥੋਂ ਹਣ ਸਾਫ ਭਾਦਿਆ ਤੁਸੀਂ? ਜੇ ਇੱਥੇ ਬੈਠੇ ਆਏ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨੂੰ। ਇਹ ਤਾਂ ਉਹੀ ਸੀ 10ਵੇਂ ਪਾਸ਼ਾ ਜਿਨ੍ਹਾਂ ਨੇ ਇਹਨਾਂ ਦੇ ਪੁੱਤਰਨ ਕੇਸਿਸ ਪਰ ਵਾਰ ਦिए 104 4 ਮਹੀਨੇ ਤੋਂ ਕਿਆ ਹੋਇਆ ਜੀ ਤੱਕਈ ਹਜ਼ਾਰ। ਕੋਈ ਵਾਰ ਤੂਗਾ? ਕੀ ਇਹਨਾਂ ਦੇ ਬੱਚੇ ਨਹੀਂ ਹੈਗੇ ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ ਇਹ ਇਹ ਮੇਰੀ ਸਟੇਟਮੈਂਟ ਹੈ ਮੇਰੇ ਬਿਆਨ ਹੈ ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ ਇਹਨਾਂ ਨਾਲ ਉਹ ਮੁਕਸੇ ਨਾ ਹੋ ਜਾਣ ਕਿਤੇ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ ਮੈਂ ਮਿਲਣ ਜਾਣਾ ਮੈਂ ਕਿਹਾ ਉਹਨਾਂ ਨੇ ਪੁੱਛਿਆ ਵੀ ਕੀ ਮੈਂ ਕਿਹਾ ਭਾਈ ਜੀ ਆ ਚੱਕਰ ਆ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ ਉਹ ਕਹਿੰਦੇ ਵੀ ਮੈਂ ਜਾਊਂਗਾ ਮੈਂ ਕਿਹਾ ਨੁਕਸਾਨ ਹੋਊਗਾ ਤੇਰੇ ਨਾਲ ਨਹੀਂ ਖੜਨਾ ਕਹਿੰਦੇ ਨਹੀਂ ਖੜਨਗੇ ਹਰੇਕ ਮੁਖੀ ਨੂੰ ਮੈਲ ਲਗਾਏ ਆ ਜਿੱਥੇ ਬੰਦੀ ਦੇ ਨਾਲ ਲੱਗੇ ਹਰੇਕ ਮੁਖੀ ਦਾ ਫੋਟੋ ਵੀਡੀਓ ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ ਤੇ ਜੇ ਉਹ ਸੱਚ ਨੂੰ ਹੀ ਖੜਨਗੇ ਨਾ ਜੇ ਉਹ ਸੱਚ ਨੂੰ ਹੀ ਖੜੇ ਆ ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ ਜਿਹੜੀ ਗਵਰਨਮੈਂਟ ਡਿਬਗੁਰੂਗੜ੍ਹ ਜੇਲ੍ਹ ਇਹਨਾਂ ਚ ਬੰਦ ਕਰੀ ਬੈਠੀ ਆ ਨਾ ਇਹਨਾਂ ਦੇ ਨਾਲ 30 ਸਿੰਘ ਹੋਰ ਆ 50 ਹੋ ਗਏ ਹੋਣਗੇ ਟੋਟਲ ਉਹਨਾਂ ਨੂੰ ਆਮ ਆਦਮੀ ਪਾਰਟੀ ਲਿਆ ਸਕਦੀ ਆ ਉਹਨਾਂ ਦਾ ਸੀਐਮ ਆ ਤੇ ਜੇ ਕਹਿਦਗੇ ਵੀ ਤੁਸੀਂ ਜਥੇਦਾਰਾਂ ਨੂੰ ਨਾਂ ਬੋਲੋਗੇ ਨਹੀਂ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਧਿਆਏ ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਅਕਤੀ ਅਟੈਂਡ ਕਰੀ ਜਾਂਦੇ ਉਹਨਾਂ ਨੂੰ ਅਸੀਂ ਜੱਥੇਦਾਰ ਕਿਵੇਂ ਮੰਨ ਲਾਂਗੇ ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ ਗਿਆਨੀ ਹੋਈ ਕਮਾਗੇ ਜੀ ਜੱਥੇਦਾਰ ਦਾ ਫਰਜ ਜਦੋਂ ਹੋਊਗਾ ਉਹ ਕਹਿ ਦਾਂਗੇ ਵੀ ਹੁਣ ਜੱਥੇਦਾਰੀ ਆ ਭਾਈ ਨਾਲ ਤੁਰਾਂਗੇ ਅਸੀਂ ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ ਲੱਖਾਂ ਹੀ ਬੀਬੀਆਂ ਨੇ ਨੌਜਵਾਨ ਪਣਾ ਨੇ ਅੱਜ ਕੱਲ੍ਹ ਦੇ ਨਾਲ ਜੱਥੇ ਬੰਦਿਆਂ ਤੇ ਜੱਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ ਕੋਈ ਇੱਕ ਗੁਣ ਤਾਂ ਦੱਸੋ ਇਹਨਾਂ ਦੇ ਵਿੱਚ ਜੱਥੇਦਾਰਾਂ ਵਾਲਾ ਹੈਗਾ ਇਤਿਹਾਸ ਨਾ ਤੁਸੀਂ ਉਹ ਪੜੋ ਜੇ ਅਸੀਂ ਕਹਿ ਦਈਏ ਉਹ ਯਾਰ ਕੱਲ ਦਾ ਸ਼ੋਰ ਆ ਤੂੰ ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ ਐਂ ਕੀਤਾ ਸਿੰਘਾਂ ਨੇ ਐਂ ਕੀਤਾ ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ ਤੇ ਨਾ ਹੀ ਮੈਨੂੰ ਕਿਹਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ ਉਹ ਜਿਹੜਾ ਕੰਮ ਸਾਡੇ ਵੱਡੇ-ਵਡੇਰੇ ਕਰਕੇ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ ਇਹਨਾਂ ਦਾ ਨਹੀਂ ਲਿਖਿਆ ਜਾਣਾ ਇਹ ਤਾਂ ਫਿਰ ਉੱਥੇ ਬੈਠੇ ਹੀ ਚੜ੍ਹ ਚੜਾਈ ਕਰ ਗਏ ਉਹ ਭਾਵੇਂ ਸੱਚਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸ ਹਾਰੇ ਕਰ ਰਹੇ ਸੀ